ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits collections ਤੇ। ਅੱਜ ਕਲੈਕਸ਼ਨਾਂ ਸਾਰੀਆਂ ਮੈਂ ਬਹੁਤ ਜ਼ਿਆਦਾ ਆਫਰਾਂ ਵਾਲੀਆਂ ਲੈ ਕੇ ਆਈ ਹਾਂ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਵਿੱਚ, ਕਿਵੇਂ ਦੇ ਪੈਟਰਨ ਵਿੱਚ ਲੈ ਕੇ ਆਈ ਹਾਂ। ਬਹੁਤ ਹੀ ਪਿਆਰੇ ਪ੍ਰਿੰਟ ਦੇ ਨਾਲ ਬਾਟਮ ਵੀ ਤੁਹਾਨੂੰ ਸੈਲਫ ਪ੍ਰਿੰਟ ਵਾਲਾ ਮਿਲੇਗਾ। ਕੈਮਰਿਕ ਕਾਟਨ ਦੀ ਕਲੈਕਸ਼ਨ ਆਈ ਹੈ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ। ਸ਼ਰਟ ਜਿਹੜੀ ਹੈ ਕੈਮਰਿਕ ਕਾਟਨ ਦੀ ਮਿਲੇਗੀ ਪ੍ਰਿੰਟਡ, ਬਾਟਮ ਜਿਹੜਾ ਸੈਲਫ ਪ੍ਰਿੰਟ ਵਾਲਾ, ਡਿਜੀਟਲ ਪ੍ਰਿੰਟ ਵਾਲਾ ਮਿਲੇਗਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਪੰਜ ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ। ਸਮਰ ਸਪੈਸ਼ਲ ਕੈਮਰਿਕ ਕਾਟਨ ਪੰਜ ਮੀਟਰ ਦਾ ਸੂਟ ਹੈ, ਡਿਜੀਟਲ ਪ੍ਰਿੰਟਡ ਸੌਫਟ ਕੋਟਾ ਡੋਰੀਆ ਦਾ ਜਿਹੜਾ ਦੁਪੱਟਾ ਹੁੰਦਾ ਉਹ ਮਿਲੇਗਾ ਤੇ ਰੇਟ ਦਾ ਛੇ ਸੌ ਅੱਸੀ ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਲਗਭਗ ਅਠਾਰਾਂ ਤੋਂ ਵੀਹ ਨੇ ਤੇ ਸਾਰੇ ਹੀ ਜਿਹੜੇ ਸੂਟ ਨੇ ਉਹ ਅਵੇਲੇਬਲ ਨੇ। ਜਿਵੇਂ ਦਾ ਪ੍ਰਿੰਟ ਆਲ ਓਵਰ ਸੂਟ ਤੇ ਆ, ਉਵੇਂ ਦਾ ਹੀ ਪ੍ਰਿੰਟ ਜਿਹੜਾ ਕਿ ਦੁਪੱਟੇ ਤੇ ਦਿੱਤਾ ਗਿਆ। ਰੰਗਾਂ ਦੀ ਕੋਈ ਕਮੀ ਨਹੀਂ ਹੈ ਤੇ ਹਰ ਏਜ ਗਰੁੱਪ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਦੇ ਵਿੱਚ ਜਿਹੜੇ ਰੰਗ ਨੇ ਐਡ ਕੀਤੇ ਗਏ ਨੇ। ਬਾਕੀ ਤੁਸੀਂ ਇਹਨਾਂ ਬਾਰੇ ਹੋਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਇਹ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਸਾਰੀਆਂ ਹੀ ਕਲੈਕਸ਼ਨਾਂ ਇੱਕ ਹਜ਼ਾਰ ਰੁਪਏ ਵਿੱਚ ਤੁਹਾਨੂੰ ਮਿਲ ਜਾਣਗੀਆਂ। ਬਹੁਤ ਪਿਆਰੇ ਸੋਹਣੇ ਸੂਟ ਨੇ, ਫੈਬਰਿਕ ਸਾਰਿਆਂ ਦਾ ਜਿਹੜਾ ਕਿ ਡਿਫਰੈਂਟ ਡਿਫਰੈਂਟ, ਮੋਸਟਲੀ ਜਿਹੜੇ ਸੂਟ ਨੇ ਸ਼ਿਮਰ ਨਾਲ ਰਿਲੇਟਡ ਨੇ। ਬਾਟਮ ਪਲੇਨ ਆਏਗਾ, ਬਨਾਰਸੀ ਸਟਾਈਲ ਦਾ ਦੁਪੱਟਾ ਆਏਗਾ। ਰੇਟ ਇਹਨਾਂ ਸਾਰਿਆਂ ਦਾ ਜਿਹੜਾ ਕਿ ਹਜ਼ਾਰ ਰੁਪਏ ਆ। ਗਲੇ ਤੇ ਬਹੁਤ ਪਿਆਰਾ ਵਰਕ ਹੋਇਆ, ਬਾਟਮ ਪਲੇਨ, ਦੁਪੱਟਾ ਸਭ ਦੇ ਨਾਲ ਜਿਹੜਾ ਬਨਾਰਸੀ ਟੋਨ ਵਾਲਾ ਆਏਗਾ। ਰੰਗ ਇਹਨਾਂ ਸਾਰਿਆਂ ਦਾ ਜਿਹੜਾ ਤੁਹਾਨੂੰ ਇਹ ਹੈ ਕਿ ਉਹ ਬਹੁਤ ਪਿਆਰਾ ਮਿਲੇਗਾ। ਬਨਾਰਸੀ ਦੁਪੱਟੇ ਨਾਲ ਸੂਟ ਆਏਗਾ। ਰੰਗ ਜਿਹੜੇ ਕੰਬੀਨੇਸ਼ਨ ਬਣਾਏ ਗਏ ਨੇ ਬਹੁਤ ਪਿਆਰੇ ਨੇ, ਸੋਹਣੇ ਨੇ, ਬੜੇ ਡਿਫਰੈਂਟ ਲੁੱਕ ਵਾਲੇ ਨੇ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਜਿਹੜਾ ਸ਼ਿਮਰ ਦਾ ਅੱਜ ਕੱਲ੍ਹ ਫੈਬਰਿਕ ਬਹੁਤ ਟਰੈਂਡ ਕਰ ਰਿਹਾ। ਸਾਢੇ ਨੌ ਸੌ ਦੇ ਵਿੱਚ ਸਿਲਕ ਦਾ ਜਿਹੜਾ ਲਖਨਊਈ ਵਰਕ ਵਾਲਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਢਾਈ ਮੀਟਰ ਦਾ। ਬਾਟਮ ਤੁਹਾਨੂੰ ਕਾਟਨ ਬਾਟਿਕ ਦਾ ਮਿਲੇਗਾ ਲਗਭਗ ਢਾਈ ਮੀਟਰ ਦਾ। ਦੁਪੱਟਾ ਜਿਹੜਾ ਉਹ ਤੁਹਾਨੂੰ ਸਿਲਕ ਦਾ ਮਿਲੇਗਾ ਤੇ ਸਿਲਕ ਦੇ ਨਾਲ ਬਾਟਿਕ ਪ੍ਰਿੰਟ ਹੋਇਆ। ਰੰਗ ਇਹਦੇ ਵਿੱਚ ਸੋਲਾਂ ਨੇ ਤੇ ਸਾਰੇ ਬੜੇ ਪਿਆਰੇ ਨੇ। ਅਸੀਂ ਗਰਮੀਆਂ ਵਿੱਚ ਇਹੋ ਜਿਹੇ ਵਿਆਹਾਂ ਸ਼ਾਦੀਆਂ ਦੇ ਜਿਹੜੇ ਰੰਗ ਨੇ ਪਾ ਸਕਦੇ ਹਾਂ। ਬਹੁਤ ਪਿਆਰੇ ਨੇ, ਵਰਕ ਬੜੇ ਸੋਹਣਾ ਹੋਇਆ ਸਾਰੇ ਸੂਟਾਂ ਤੇ। ਰੇਟ ਇਹਦਾ ਸਾਢੇ ਨੌ ਸੌ ਰੁਪਇਆ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਕੁਝ ਜਾਣਨਾ ਚਾਹੁੰਦੇ ਹੋ, ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero add ਕੀਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਬਹੁਤ ਪਿਆਰੇ ਰੰਗਾਂ ਦੇ ਵਿੱਚ ਕਢਾਈਆਂ ਵਾਲੀ ਸ਼ਰਟ ਦੇ ਨਾਲ ਪਿਓਰ ਕੈਮਰਿਕ ਕਾਟਨ ਦੀ ਢਾਈ ਮੀਟਰ ਦੀ ਆਲ ਓਵਰ ਐਮਬ੍ਰੋਇਡਰੀ ਵਾਲੀ ਸ਼ਰਟ ਦਾ ਫੈਬਰਿਕ ਆਏਗਾ। ਬਾਟਮ ਢਾਈ ਮੀਟਰ ਦਾ ਪਲੇਨ ਆਏਗਾ ਕੈਮਰਿਕ ਕਾਟਨ ਵਿੱਚ। ਦੁਪੱਟਾ ਮਸਲੀਨ ਦਾ ਆਏਗਾ ਢਾਈ ਮੀਟਰ ਦਾ ਤੇ ਜਿਹੜਾ ਮਸਲੀਨ ਹੈ ਬਹੁਤ ਪਿਆਰਾ ਫੈਬਰਿਕ ਹੈ, ਸੌਫਟ ਫੈਬਰਿਕ ਹੈ। ਰੇਟ ਇਹਦਾ ਹਜ਼ਾਰ ਰੁਪਏ ਹੈ। ਰੰਗ ਜਿਹੜੇ ਇਹਦੇ ਵਿੱਚ ਕਾਫੀ ਹੈਗੇ ਨੇ, ਕੁਛ ਨਾਲ ਜਿਹੜਾ ਬਾਟਮ ਤੇ ਦੁਪੱਟਾ ਵਾਈਟ ਹੈ, ਕੁਛ ਨਾਲ ਪਿੰਕ ਟੋਨ ਨੂੰ ਕੰਟਰਾਸਟ ਕੀਤਾ ਗਿਆ। ਸ਼ਰਟ ਬੇਸਿਕ ਜਿਹੜੇ ਰੰਗ ਤਿੰਨ ਚਾਰ ਨੇ, ਬਾਕੀ ਉਹਨਾਂ ਵਿੱਚ ਕਢਾਈਆਂ ਵਿੱਚ ਡਿਫਰੈਂਸ ਹੈ, ਕਿਉਂਕਿ ਹਰ ਇੱਕ ਨੂੰ ਆਪਣੇ ਅਕੋਰਡਿੰਗਲੀ ਜਿਹੜੀ ਕਢਾਈ ਹੁੰਦੀ ਹੈ ਉਹ ਪਸੰਦ ਹੁੰਦੀ ਹੈ, ਇਸ ਲਈ ਉਹ ਕਢਾਈਆਂ ਉਹਨਾਂ ਦੇ ਅਕੋਰਡਿੰਗਲੀ ਇੱਥੇ ਐਡ ਕੀਤੀਆਂ ਗਈਆਂ ਨੇ।
ਜਾਰਜਟ ਦੀਆਂ ਕਲੈਕਸ਼ਨਾਂ ਆਈਆਂ ਨੇ। ਸ਼ਰਟ ਜਾਰਜਟ ਦੀ ਡਿਜੀਟਲ ਪ੍ਰਿੰਟ ਦੇ ਨਾਲ, ਬਾਟਮ ਪਲੇਨ ਜਾਰਜਟ ਦਾ, ਦੁਪੱਟਾ ਜਾਰਜਟ ਦਾ ਵਾਈਟ ਲੈਸ ਦੇ ਨਾਲ ਆਏਗਾ। ਰੰਗਾਂ ਦੀ ਇਹਨਾਂ ਸੂਟਾਂ ਵਿੱਚ ਕੋਈ ਕਮੀ ਨਹੀਂ ਹੈ, ਰੰਗ ਇੱਕ ਤੋਂ ਇੱਕ ਨੇ ਤੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਰੰਗ ਜਿਹੜੇ ਐਡ ਕੀਤੇ ਗਏ ਨੇ। ਇਹਦਾ ਰੇਟ ਜਿਹੜਾ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਏ ਆ। ਜਿਹੜੀ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਜਾਰਜਟ ਦਾ ਡਿਜੀਟਲ ਪ੍ਰਿੰਟ ਦੇ ਨਾਲ, ਬਾਟਮ ਜਿਹੜਾ ਮਿਲੇਗਾ ਉਹ ਤੁਹਾਨੂੰ ਮਿਲੇਗਾ ਜਾਰਜਟ ਦਾ ਪਲੇਨ, ਤੇ ਜਿਹੜਾ ਦੁਪੱਟਾ ਨਾਲ ਆਏਗਾ ਉਹ ਤੁਹਾਨੂੰ ਮਿਲ ਜੇਗਾ ਜਾਰਜਟ ਦਾ। ਵਾਈਟ ਲੈਸ ਲੱਗੀ ਹੈ, ਮੋਸਟਲੀ ਜਿਹੜੀ ਲੈਸ ਹੈ ਸਾਰਿਆਂ ਤੇ ਇਹੀ ਲੱਗੀ ਆਏਗੀ। ਬਾਕੀ ਅਗਰ ਕਿਸੇ ਟਾਈਮ ਅਵੇਲੇਬਿਲਟੀ ਤੇ ਡਿਪੈਂਡ ਕਰਦਾ ਹੈ ਕਿ ਕਿਹੜੀ ਜਿਹੜੀ ਇੱਕ ਪਰਟੀਕੂਲਰ ਕਲਰ ਵਿੱਚ ਜਾਂ ਪੈਟਰਨ ਵਿੱਚ ਜਿਹੜੀ ਲੈਸ ਆ ਉਹ ਅਵੇਲੇਬਲ ਹੈ। ਬਾਕੀ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ। ਬਾਕੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਜੋ ਮੇਰੀ ਆਉਣ ਵਾਲੀ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨਾਂ ਵਾਲੇ, ਰੰਗਾਂ ਵਾਲੇ ਅੱਜ ਕੱਲ੍ਹ ਟ੍ਰੈਂਡ ਕਰ ਰਹੇ ਨੇ। ਸੂਟ ਸਾਰੇ ਅਵੇਲੇਬਲ ਨੇ, ਰੰਗ ਸਾਰੇ ਇੱਕ ਤੋਂ ਇੱਕ ਨੇ। ਜੇਕਰ ਕਲੈਕਸ਼ਨਾਂ ਸੋਹਣੀਆਂ ਲੱਗਣ, ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਲੈਕਸ਼ਨਾਂ ਜਿਹੜੀਆਂ ਕਿਵੇਂ ਦੀਆਂ ਲੱਗੀਆਂ। ਅੱਜ ਦੀ ਵੀਡੀਓ ਵਾਲੇ ਸਾਰੇ ਦੇ ਸਾਰੇ ਸੂਟ ਅਵੇਲੇਬਲ ਨੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਨਾਲ। Thank you for watching my video.